ਇੱਕੋ ਬੰਨੇ ਸੌਂਦਾ ਰਿਹਾ ਭਾਈ, ਬਹੁਤ ਤੰਗ ਰਹਿੰਦਾ ਰਿਹਾ ਮੈਂ। ਅਜੇ ਤੱਕ ਵੀ ਨਹੀਂ ਸੁੱਤਾ ਜਾਂਦਾ ਹੋ ਜਿਹਾ, ਸਿਰਹਾਣੇ 'ਤੇ ਲੱਤ ਰੱਖ ਕੇ ਸੌਂਦਾ।
ਇੱਕ ਤੁਸੀਂ ਦੱਸ ਰਹੇ ਹੋ ਤੁਸੀਂ ਜਗ੍ਹਾ ਵੀ ਜਿਹੜੀ ਗਹਿਣੇ ਪਾਈ।
ਹਾਂਜੀ, ਆਹ ਛਿਆਨਵੇਂ ਹਜ਼ਾਰ 'ਚ ਪਾਈ। ਭਾਜੀ ਬਹੁਤ ਦੁੱਖ ਹੁੰਦਾ, ਅੱਜ ਮੰਗਦਾ ਸਕੂਲ ਜਾਣ ਲੱਗਿਆ ਰੋਜ਼ ਡੇਲੀ। ਇਹਦੀ ਪਰ ਮੰਮੀ ਇਹਦੀ ਕਹਿ ਦਿੰਦੀ ਵੀ ਹੈ ਨਹੀਂ ਆ ਪੁੱਤ, ਜਦੋਂ ਹੁੰਦੇ ਦੇ ਦਈਦੇ।
ਹੁਣ ਤੇ ਚਲੋ ਮਾਲਕ ਉਠਾਏਗਾ ਇਹਨਾਂ ਨੂੰ, ਹੁਣ ਤੇ ਬਸ ਇਹੀ ਆਸ ਆ ਵੀ ਇਹ ਉੱਠ ਤੇ ਆਪਣਾ ਘਰ ਲੈ ਕੇ ਚੱਲਣ। ਤੇ ਚਲੋ ਮਾਲਕ ਉਠਾਏਗਾ, ਹੁਣ ਭੈਣ ਭਰਾ ਸੁਣਦੇ ਆ, ਕੋਈ ਹੈਲਪ ਕਰੂਗਾ ਤੇ ਉੱਠਣਗੇ।
ਭੈਣ ਮੇਰੀ, ਇਹ ਫੋਨ ਵੀ ਟੱਚ ਫੋਨ ਵੀ ਪੰਜ ਸੌ ਰੁਪਏ ਦੇ ਗਹਿਣੇ ਪਾਤਾ ਕਿਸੇ ਨੂੰ।
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ? ਭਰਾ ਦੇ ਹਾਲਾਤ ਵੇਖੇ ਆ, ਭੈਣ ਦੇ ਹਾਲਾਤ ਵੇਖੇ ਆ, ਬੱਚਾ ਤੁਸੀਂ ਚਿਹਰਾ ਵੇਖ ਰਹੇ ਹੋ ਬੱਚੇ ਦਾ, ਬੜਾ ਕੁਝ ਆਸ ਲਾ ਕੇ ਉਹ ਵੇਖਦਾ ਜਦੋਂ ਘਰ ਕੋਈ ਆਉਂਦਾ ਵੀ ਕੀ ਮਦਦ ਕਰਨ ਆਏ ਸਾਡੀ।
ਇਹੀ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਅਸੀਂ ਕੱਲ੍ਹ ਜਦੋਂ ਆਏ ਸੀਗੇ, ਵੈਰੀਫਾਈ ਕੀਤਾ ਅਤੇ ਵੀਰ ਦੇ ਜਿਹੜੀ ਲੱਤ ਲੱਤ ਸੀ ਬਹੁਤ ਜ਼ਿਆਦਾ ਖਰਾਬ ਸੀ, ਸਮੈਲ ਬਹੁਤ ਜ਼ਿਆਦਾ ਆਉਂਦੀ ਸੀ। ਤਾਂ ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਦਾਨੀ ਸੱਜਣਾਂ ਨੂੰ ਕਿ ਕਿ ਜ਼ਰੂਰ ਇਸ ਪਰਿਵਾਰ ਦੀ ਜਿਹੜੀ ਹੈਲਪ ਕੀਤੀ ਜਾਵੇ।
ਕਹਿੰਦੇ ਨੇ ਦੁਨੀਆ 'ਚ ਦੁੱਖ ਬੜੀ ਤਰ੍ਹਾਂ ਦੇ ਹਨ, ਪਰ ਸਭ ਤੋਂ ਵੱਡਾ ਦੁੱਖ ਹੈ ਜੇ ਕਿਸੇ ਨੂੰ ਗਰੀਬੀ ਹੈ ਅਤੇ ਗਰੀਬੀ ਵਿੱਚ ਜੇ ਕਿਸੇ ਨੂੰ ਬਿਮਾਰੀ ਜਾਂ ਕੋਈ ਦੁੱਖ ਆ ਕੇ ਘੇਰਦਾ ਹੈ। ਬਟਾਲਾ ਨੇੜੇ ਪਿੰਡ ਚੂਹੇਵਾਲ ਪਹੁੰਚੇ ਹਾਂ। ਕੁਲਦੀਪ ਸਿੰਘ ਤਸਵੀਰਾਂ ਸਾਂਝੀਆਂ ਕਰਦੇ ਹਾਂ। ਮਾਲੀ ਦਾ ਕੰਮ ਕਰਦਾ ਸੀ ਇਹਨਾਂ ਦੱਸੇ ਅਨੁਸਾਰ, ਔਰ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਕੰਮ ਕਰਦਿਆਂ ਕਿਸੇ ਮਿਸਤਰੀ ਨਾਲ ਹੈਲਪ ਕਰਦਿਆਂ ਵੀਰ ਨੂੰ ਸੱਟ ਲੱਗੀ, ਲੱਤ ਤੇ ਅਜਿਹੀ ਸੱਟ ਲੱਗੀ ਹੈ ਕਿ ਡੇਢ ਸਾਲ ਦੇ ਕਰੀਬ ਇਹਨਾਂ ਦੇ ਦੱਸੇ ਅਨੁਸਾਰ ਮੰਜੇ ਤੇ ਹਨ। ਜੋ ਜਮ੍ਹਾਂ ਪੂੰਜੀ ਘਰ ਵਿੱਚ ਸੀ ਇਸ ਬਿਮਾਰੀ ਨੇ ਲੱਗ ਗਈ ਹੈ। ਹੁਣ ਉਹਨਾਂ ਦੀ ਧਰਮ ਪਤਨੀ ਜਿਹੜੀ ਹੈ ਦੁੱਖ ਸੁੱਖ ਦੀ ਸਾਥੀ, ਉਹ ਘਰਾਂ ਵਿੱਚ ਕੰਮ ਕਰਦੀ ਹੈ। ਘਰ ਦਾ ਗੁਜ਼ਾਰਾ ਬੜੀ ਮੁਸ਼ਕਲ ਨਾਲ ਹੋ ਰਿਹਾ ਹੈ। ਅੱਜ ਸਾਡੇ ਚੈਨਲ ਦੇ ਜ਼ਰੀਏ ਤਮਾਮ ਦਾਨੀ ਸੱਜਣਾ ਅਤੇ ਜਿਹੜੇ ਮਨੁੱਖਤਾ ਦਾ ਦਰਦ ਜਾਣਦੇ ਹਨ ਉਹਨਾਂ ਨੂੰ ਗੁਹਾਰ ਲਗਾਉਣਾ ਚਾਹੁੰਦੇ ਹਨ। ਆਓ ਗੱਲਬਾਤ ਕਰਦੇ ਹਾਂ। ਕੁਲਦੀਪ ਜੀ, ਕਾਹਦਾ ਕੰਮ ਕਰਦੇ ਸੀ ਤੁਸੀਂ?
ਮਾਲੀ ਦਾ।
ਗੁਜ਼ਾਰਾ ਚੱਲਦਾ ਸੀ ਚੰਗਾ?
ਹਾਂਜੀ।
ਜਿਹੜੇ ਫਿਰ ਸੱਟ ਲੱਗ ਗਈ ਅਚਾਨਕ, ਕਿੱਦਾਂ ਲੱਗੀ ਫਿਰ?
ਗੀਜ਼ਰ ਵੱਜ ਗਏ।
ਥੋੜ੍ਹਾ ਦੱਸੋ ਕਿਸ ਤਰ੍ਹਾਂ?
ਮਿਸਤਰੀ ਨਾਲ ਟੰਗਾਉਣ ਡਿਆ ਸੀ।
ਤੇ ਫਿਰ?
ਬਾਅਦ 'ਚੋਂ ਭਰ ਗਈ ਲੱਤ।
ਕੁਲਦੀਪ ਜੀ, ਕਿੰਨੇ ਸਾਲ ਹੋ ਗਏ ਨੇ?
ਪੰਦਰਾਂ ਕੁ ਮਹੀਨੇ ਹੋਏ ਗਏ ਨੇ।
ਕਰੀਬ ਡੇਢ ਸਾਲ ਹੋ ਗਿਆ।
ਹਾਂਜੀ।
ਤੇ ਜਿਹੜਾ ਇਨਸਾਨ ਮਿਹਨਤ ਕਰਦਾ, ਕੰਮ ਕਰਦਾ, ਜਿਹਨੂੰ ਕੰਮ ਕਰਨ ਦੀ ਆਦਤ ਪਈ ਹੋਏ, ਉਹ ਕਦੇ ਵਿਹਲਾ ਉੱਦਾਂ ਨਹੀਂ ਬੈਠਾ ਜਾਂਦਾ। ਤੇ ਜਦੋਂ ਸੱਟ ਲੱਗ ਕੇ ਵਿਹਲਾ ਹੋ ਜਾਈਏ, ਉਸ ਤੋਂ ਬਾਅਦ ਫਿਰ ਕਿੱਦਾਂ ਬੀਤਦੀ?
ਇੱਕੋ ਬੰਨੇ ਸੌਂਦਾ ਰਿਹਾ ਭਾਈ, ਬਹੁਤ ਤੰਗ ਰਹਿੰਦਾ ਰਿਹਾ ਮੈਂ। ਅਜੇ ਤੱਕ ਵੀ ਨਹੀਂ ਸੁੱਤਾ ਜਾਂਦਾ ਹੋ ਜਿਹਾ, ਸਿਰਹਾਣੇ 'ਤੇ ਲੱਤ ਰੱਖ ਕੇ ਸੌਂਦਾ।
ਡਾਕਟਰ ਨੂੰ ਵਿਖਾਇਆ?
ਨਹੀਂ, ਹੁਣ ਨਹੀਂ ਦਿਖਾਇਆ।
ਨਹੀਂ, ਪਹਿਲਾਂ ਜੋ ਸੱਟ ਲੱਗੀ ਸੀ ਉਦੋਂ?
ਪਹਿਲਾਂ ਦਿਖਾਇਆ।
ਕੀ ਕਹਿੰਦੇ ਡਾਕਟਰ?
ਡਾਕਟਰ ਕਹਿੰਦੇ ਆਪਰੇਟ ਹੋਣਾ ਇਹਦਾ।
ਆਪਰੇਟ ਕਰਾਇਆ ਫਿਰ?
ਨਹੀਂ ਕਰਾਇਆ ਗਿਆ।
ਕੁਲਦੀਪ ਜੀ, ਹੁਣ ਤੱਕ ਡੇਢ ਕੁ ਸਾਲ ਦੇ ਵਿੱਚ ਕਿੰਨੇ ਪੈਸੇ ਇਲਾਜ 'ਤੇ ਲਾ ਚੁੱਕੇ ਹੋ, ਅੰਦਾਜ਼ਾ ਹੈ ਕੋਈ?
ਕੋਈ ਅੰਦਾਜ਼ਾ ਨਹੀਂ, ਬਹੁਤ ਪੈਸੇ ਲਾਏ।
ਇੱਕ ਤੁਸੀਂ ਦੱਸ ਰਹੇ ਹੋ ਤੁਸੀਂ ਜਗ੍ਹਾ ਵੀ ਜਿਹੜੀ ਗਹਿਣੇ ਪਾਈ।
ਹਾਂਜੀ, ਆਹ ਛਿਆਨਵੇਂ ਹਜ਼ਾਰ 'ਚ ਪਾਈ।
ਕਿੰਨਾ ਕੁ ਪੈਸੇ ਫੜੇ?
ਇੱਥੇ ਲਾਗੇ ਹੀ ਘਰ।
ਤੁਹਾਡਾ ਇੱਕ ਬੱਚਾ ਵਾ, ਧਰਮ ਪਤਨੀ ਆ, ਫਿਰ ਜਦੋਂ ਬੱਚਾ ਮੰਗਦਾ ਕਿ ਬੱਚਿਆਂ ਦੇ ਸੌ ਖਰਚੇ ਹੁੰਦੇ ਆ, ਦਿਨ ਤਿਉਹਾਰ ਆਉਂਦਾ, ਬੱਚੇ ਪਿਓ ਵੱਲ ਹੀ ਹੱਥ ਕਰਦੇ ਆ, ਉਹਦੀ ਅੱਖਾਂ ਵੱਲ ਵਹਿੰਦੇ ਆ। ਫਿਰ ਜਦੋਂ ਬੱਚਾ ਕੁਛ ਮੰਗਦਾ ਵਾ, ਫਿਰ ਇੱਕ ਮਿਹਨਤੀ ਇਨਸਾਨ ਜਦੋਂ ਮਜਬੂਰ ਹੋ ਜਾਂਦਾ, ਫਿਰ ਕੁਲਦੀਪ ਕੀ ਸੋਚਦਾ?
ਭਾਜੀ ਬਹੁਤ ਦੁੱਖ ਹੁੰਦਾ, ਜੋ ਮੰਗਦਾ ਸਕੂਲ ਜਾਣ ਲੱਗਿਆ ਰੋਜ਼ ਡੇਲੀ। ਇਹਦੀ ਪਰ ਮੰਮੀ ਇਹਦੀ ਕਹਿ ਦਿੰਦੀ ਵੀ ਹੈ ਨਹੀਂ ਆ ਪੁੱਤ, ਜਦੋਂ ਹੁੰਦੇ ਦੇ ਦਈਦੇ। ਗੱਟੂ ਮੰਗਦਾ ਸੀ ਲੋਹੜੀ 'ਤੇ, ਨਹੀਂ ਲੈ ਕੇ ਦਿੱਤਾ ਗਿਆ।
ਅਸੀਂ ਵੇਖ ਰਹੇ ਸੀ ਘਰ ਵਿੱਚ ਕੋਈ ਫਲੱਸ਼ ਵੀ ਨਹੀਂ ਆ, ਕੋਈ ਬਾਥਰੂਮ ਜਾਣ ਨੂੰ ਜਗ੍ਹਾ ਨਹੀਂ ਆ, ਫਿਰ ਤੁਸੀਂ ਇਸ ਹਾਲਤ ਵਿੱਚ ਕਿੱਦਾਂ ਤੁਰਦੇ ਹੋ, ਕਿੱਦਾਂ ਜਾਂਦੇ ਹੋ?
ਨਹੀਂ ਜਾਇਆ ਜਾਂਦਾ, ਉੱਤੇ ਬ- ਕੁਰਸੀ ਰੱਖ ਕੇ ਨਾ ਮੰਜੀ ਦੇ ਲਾਗੇ ਉੱਤੇ ਲੈਟਰਿੰਗ ਕਰਦਾ, ਥੱਲੇ ਬਾਲਟਾ ਰੱਖ ਕੇ।
ਫਿਰ ਧਰਮ ਪਤਨੀ ਚੁੱਕਦੀ?
ਹਾਂਜੀ।
ਕੁਲਦੀਪ ਜੀ, ਕੀ ਸੁਪਨੇ ਸੀ ਬੱਚੇ ਨੂੰ ਲੈ ਕੇ? ਚਲੋ ਅਜੇ ਵੀ ਵਾਹਿਗੁਰੂ ਦੀ ਕਿਰਪਾ ਹੋਣੀ ਹੈ, ਕੋਈ ਏਡੀ ਵੱਡੀ ਗੱਲ ਨਹੀਂ ਹੈਗੀ, ਬੜੇ ਦਾਨੀ ਸੱਜਣ ਨੇ, ਪਰ ਕੀ ਸੁਪਨੇ ਆ ਬੱਚੇ ਨੂੰ ਲੈ ਕੇ, ਆਪਣੀ ਜ਼ਿੰਦਗੀ ਨੂੰ ਲੈ ਕੇ?
ਸੁਪਨੇ ਮਿੱਟੀ ਹੋ ਗਏ।
ਨਹੀਂ, ਇਹ ਦਿਲ ਨਾਲ ਥੋੜ੍ਹਾ ਕਰੋ, ਲੋਕਾਂ ਨੂੰ ਬਹੁਤ ਬਹੁਤ ਵੱਡੇ ਦੁੱਖ ਨੇ, ਪਰ ਫਿਰ ਵੀ ਆਪਣੇ ਬੱਚੇ ਬਾਰੇ ਕੀ ਸੋਚਦੇ ਹੋ, ਕੀ ਬਣਾਉਣਾ ਚਾਹੁੰਦੇ ਹੋ ਬੱਚੇ ਨੂੰ?
ਪੜ੍ਹਾਉਣਾ ਇਹਨੂੰ, ਮੈਂ ਕਹਿਣਾ ਫੌਜੀ ਭਰਤੀ ਹੋ ਜਾ।
ਇੱਕੋ ਬੇਟਾ?
ਹਾਂਜੀ।
ਅਤੇ ਜੇ ਪਿੰਡ ਦੀ ਗੱਲ ਕਰੀਏ, ਪਿੰਡ ਦੇ ਕੋਈ ਮੋਹਤਬਰ ਜਾਂ ਕੋਈ ਪਿੰਡ ਵਿੱਚੋਂ ਕੋਈ ਇਹੋ ਵਿਅਕਤੀ, ਕਿਸੇ ਨੇ ਆਖਰੀ ਬਾਤ ਨਹੀਂ ਪੁੱਛੀ ਵੀ ਸੌ ਸਕੀਮਾਂ ਸਰਕਾਰ ਦੀਆਂ ਵੀ ਹੁੰਦੀਆਂ, ਸੌ ਸਕੀਮਾਂ ਇੱਧਰ ਉੱਧਰ ਦੀਆਂ ਵੀ ਹੁੰਦੀਆਂ?
ਨਹੀਂ।
ਰਾਸ਼ਨ ਕਾਰਡ ਬਣਿਆ ਤੁਹਾਡਾ?
ਨਹੀਂ ਹੈ ਹੈਗਾ ਇਹ ਕਟਵਾਤਾ ਨਾ ਇਹਨਾਂ ਨੇ, ਮੇਰੇ ਇਕੱਲੇ ਦਾ ਹੈਗਾ ਸੀ ਰਾਸ਼ਨ, ਮਿਲ ਕਣਕ ਮਿਲਦੀ ਹੁੰਦੀ ਸੀ ਦਸ ਵੀਹ ਕਿੱਲੋ, ਦੋ ਸਾਲ ਹੋ ਗਏ ਉਹ ਵੀ ਬੰਦ ਹੋ ਗਈ।
ਕਦੀ ਕਿਸੇ ਅੱਗੇ ਗੁਹਾਰ ਲਗਾਈ ਹੈ, ਕੋਈ ਸਮਾਜ ਸੇਵੀ ਸੰਸਥਾ ਜਾਂ ਕੋਈ ਸੱਜਣ ਮਿੱਤਰ ਜਾਂ ਕਿਸੇ ਨੇਤਾ ਤੱਕ ਪਹੁੰਚ ਕੀਤੀ ਕਦੀ?
ਨਹੀਂ।
ਇਹ ਹੈ ਜੀ ਕੁਲਦੀਪ, ਹਾਂ ਨਾ ਦੇ ਵਿੱਚ ਹੀ ਜਵਾਬ ਦੇ ਰਿਹਾ। ਤੁਸੀਂ ਜਾਣ ਸਕਦੇ ਹੋ, ਕਈ ਵਾਰੀ ਬੰਦੇ ਦੀ ਜਿਹੜੀ ਖਾਮੋਸ਼ੀ ਹੁੰਦੀ ਹੈ ਬੜਾ ਕੁਝ ਬਿਆਨ ਕਰਦੀ ਹੈ, ਅੱਖਾਂ ਦੇ ਅੱਥਰੂ ਬੜਾ ਕੁਝ ਬਿਆਨ ਕਰਦੇ ਆ। ਸਾਡੇ ਭੈਣ ਜੀ ਸਾਡੇ ਨਾਲ ਮੌਜੂਦ ਹੈ। ਸਤਿ ਸ਼੍ਰੀ ਅਕਾਲ ਭੈਣ ਜੀ, ਨਾਮ ਕੀ ਹੈ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਂ ਰਵਿੰਦਰ।
ਰਵਿੰਦਰ ਜੀ, ਫਿਰ ਕਿੱਦਾਂ ਲੱਗਦਾ ਜਦੋਂ ਪਤੀ ਬਿਮਾਰ ਪੈ ਗਿਆ, ਜਿਹਨੇ ਘਰ ਦਾ ਖਰਚਾ ਚਲਾਉਣਾ, ਕਾਰੋਬਾਰ ਕਰਨਾ, ਸਾਰਾ ਕੁਝ ਕਰਨਾ, ਫਿਰ ਕਿੱਦਾਂ ਜ਼ਿੰਦਗੀ ਬਤੀਤ ਹੋ ਰਹੀ?
ਬਹੁਤ ਔਖੀ ਆ ਹੁਣ ਤਾਂ। ਚਲੋ ਮਾਲਕ ਉਠਾਏਗਾ ਇਹਨਾਂ ਨੂੰ, ਹੁਣ ਤਾਂ ਬਸ ਇਹੀ ਆਸ ਆ ਵੀ ਇਹ ਉੱਠ ਤੇ ਆਪਣਾ ਘਰ ਲੈ ਕੇ ਚੱਲਣ। ਅਤੇ ਚਲੋ ਮਾਲਕ ਉਠਾਏਗਾ, ਹੁਣ ਭੈਣ ਭਰਾ ਸੁਣਦੇ ਆ, ਕੋਈ ਹੈਲਪ ਕਰੂਗਾ ਤਾਂ ਉੱਠਣਗੇ।
ਭੈਣ ਮੇਰੀ, ਇਹ ਮਹਿੰਗਾਈ ਬੜੀ ਆ, ਜਿਹੜੇ ਸਾਰੇ ਜੀਅ ਕਮਾਉਂਦੇ ਆ ਉਹਨਾਂ ਦੇ ਘਰਾਂ ਦੇ ਗੁਜ਼ਾਰੇ ਬੜੇ ਮੁਸ਼ਕਿਲ ਚੱਲਦੇ ਆ ਕਿਸੇ ਟਾਈਮ, ਫਿਰ ਤੁਸੀਂ ਕਿੱਦਾਂ ਘਰ ਦਾ ਗੁਜ਼ਾਰਾ ਚਲਾਉਂਦੇ, ਕੀ ਕੰਮ ਕਰਦੇ ਹੋ?
ਹਾਂਜੀ। ਮੈਂ ਇਸ ਤਰ੍ਹਾਂ ਕਿਸੇ ਦੇ ਘਰ 'ਚ ਕੰਮ ਕਰਦੀ ਹਾਂ, ਬਾਰਾਂ ਸੌ ਰੁਪਈਆ ਦਿੰਦੇ ਆ ਅਤੇ ਕੁਛ ਇਸ ਤਰ੍ਹਾਂ ਹੀ ਜਿਹੜੀ ਚੀਜ਼ ਦੀ ਲੋੜ ਪਵੇ ਮੰਗ ਲਈ ਦੀ, ਮੈਨੂੰ ਆਹ ਚੀਜ਼ ਦੀ ਲੋੜ ਹੈ ਦੇ ਦਿਓ, ਦੇ ਦਿੰਦੇ ਆ। ਅਤੇ ਜਦੋਂ ਪੈਸੇ ਆਉਣ ਫਿਰ ਜਿਹੜਾ ਦੁੱਧ ਪਾਣੀ ਸਬਜ਼ੀ ਰੋਜ਼ ਦਾ ਖਰਚਾ ਹੈ ਫਿਰ ਇਹ ਦੇ ਦਈਦੀ।
ਜਿਹੜੀ ਜਗ੍ਹਾ ਗਹਿਣੇ ਪਾਈ ਹੈ, ਕਿੰਨੇ ਹਜ਼ਾਰ 'ਚ ਗਹਿਣੇ ਪਾਈ ਹੈ?
ਇਹ ਛਿਆਨਵੇਂ ਹਜ਼ਾਰ।
ਕਿੰਨਾ ਚਿਰ ਹੋ ਗਿਆ?
ਕੋ ਮੇਰੇ ਖਿਆਲ ਨਾਲ ਹੋ ਗਏ ਪੰਜ ਛੇ ਮਹੀਨੇ ਹੋ ਗਏ, ਜ਼ਿਆਦਾ ਹੀ ਹੋ ਗਏ ਆ, ਸਾਲ ਡੇਢ ਡੇਢ ਕੁ ਸਾਲ ਹੋ ਗਿਆ ਮੇਰੇ ਹਿਸਾਬ ਨਾਲ ਦਿੱਤੀ ਨੂੰ।
ਤੇ ਭੈਣ ਮੇਰੀ, ਇਹ ਕੋਈ ਆਪਣਾ ਫੋਨ ਨੰਬਰ ਜਿਹੜਾ ਤੁਸੀਂ ਬੋਲੋ ਜਿੱਥੇ ਤੁਹਾਡੇ ਨਾਲ ਕੰਟੈਕਟ ਹੋ ਸਕੇ ਪਰਿਵਾਰ ਨਾਲ, ਦੋ ਵਾਰੀ ਸਾਫ਼ ਆਵਾਜ਼ ਦੇ ਵਿੱਚ ਫੋਨ ਨੰਬਰ ਬੋਲ ਦਿਓ।
ਛਿਆਨਵੇਂ ਛਿਆਲੀ ਅਠਤਾਲੀ ਅਠਾਹਠ ਜੀਰੋ ਛੇ, ਛਿਆਨਵੇਂ ਛਿਆਲੀ ਅਠਤਾਲੀ ਅਠਾਹਠ ਜੀਰੋ ਛੇ।
ਭੈਣ ਮੇਰੀ, ਇਹ ਵੱਡੀ ਇੱਕ ਗੱਲ ਕਰ ਰਹੇ ਸੀ ਕਿ ਘਰ ਦੇ 'ਚ ਲੈਟਰਿੰਗ ਹੈ ਨਹੀਂ ਆ, ਜੋ ਲੈਟਰਿੰਗ ਕਰਦੇ ਆ, ਬਾਥਰੂਮ ਕਰਦੇ ਆ, ਤੁਸੀਂ ਚੁੱਕ ਕੇ ਆਸੇ-ਪਾਸੇ ਸੁੱਟ ਕੇ ਆਉਂਦੇ ਹੋ।
ਹਾਂਜੀ।
ਆਹ ਜ਼ਮਾਨੇ ਵਿੱਚ ਇਹੋ ਜਿਹੀ ਪਤਨੀ ਮਿਲਣ ਤੇ ਬੜੀ ਵੱਡੀ ਗੱਲ ਹੈ। ਕੀ ਕਹਿਣਾ ਚਾਹੁੰਦੇ ਹੋ? ਐਡਾ ਵੱਡਾ ਦੁੱਖ ਆ, ਇੱਕ ਪਰਿਵਾਰ ਵੀ ਚਲਾਉਣਾ, ਸਾਰੀਆਂ ਜ਼ਿੰਮੇਵਾਰੀਆਂ ਪੈ ਗਈਆਂ, ਬੱਚੇ ਦੀਆਂ ਪੈ ਗਈਆਂ, ਐਡੇ ਵੱਡੇ ਦੁੱਖ ਨੂੰ ਕਿੱਦਾਂ ਬਿਆਨ ਕਰਦੇ ਹੋ?
ਬਸ ਹੁਣ ਜਿਹੜੀ ਪੈ ਗਈ ਹੁਣ ਕਰਨਾ ਤਾਂ ਪੈਣਾ। ਹੁਣ ਨਹੀਂ ਟੋਇਲਟ ਹੈਗੀ, ਹੁਣ ਬਾਲਟੀ 'ਚ ਤਾਂ ਤੂੜੀ ਲਿਆਈ ਦੀ ਆ ਕਰਵਾ ਕੇ ਅਤੇ ਹੁਣ ਬਾਹਰ ਸੁੱਟ ਕੇ ਆਉਣੀ ਪੈਂਦੀ ਹੈ, ਅਤੇ ਹੁਣ ਇਹ ਕਰਨਾ ਹੀ ਪੈਣਾ, ਕੀ ਕਰਾਂ ਹੁਣ ਮੈਂ ਫਿਰ।
ਵਾਹਿਗੁਰੂ 'ਤੇ ਭਰੋਸਾ ਰੱਖਦੇ ਹੋ?
ਹਾਂਜੀ, ਰੱਖਦੀ।
ਤੇ ਕੀ ਅੱਜ ਅਰਦਾਸ ਵੀ ਕੀ ਕਰਨੀ ਚਾਹੋਗੇ ਆਪਣੇ ਵਾਸਤੇ ਤੇ ਉਹਨਾਂ ਦਾਨੀ ਸੱਜਣਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਇਹੀ ਆਖਾਂਗੀ, ਮਾਲਕ ਇਹਨਾਂ ਨੂੰ ਹੋਰ ਤਰੱਕੀ ਜਿੰਨੀ ਕਰਦੇ ਉਹਨਾਂ ਨੂੰ ਹੋਰ ਤਰੱਕੀ ਬਖਸ਼ੇ, ਮਾਲਕ ਬਹੁਤਾ ਦੇਵੇ ਅਤੇ ਸਾਡੇ ਵਰਗੇ ਗਰੀਬ ਦੀ ਹੈਲਪ ਕਰਨ।
ਭੈਣ ਮੇਰੀ, ਇਹ ਫੋਨ ਵੀ ਟੱਚ ਫੋਨ ਵੀ ਪੰਜ ਸੌ ਰੁਪਏ ਦੇ ਗਹਿਣੇ ਪਾ ਦਿੱਤਾ ਕਿਸੇ ਨੂੰ?
ਹਾਂਜੀ, ਇਹ ਨਾ ਇੱਥੇ ਧੁੱਪੇ ਮੈਂ ਕਿਹਾ ਸੀ ਚੱਲ ਬਹਿ ਜਾਓ, ਇਹ ਇੱਥੋਂ ਡਿੱਗ ਪਏ ਸੀ ਅਤੇ ਉਹ ਪੈਰ 'ਤੇ ਫਿਰ ਪੈਸਾ ਹੈ ਨਹੀਂ ਸੀ ਅਤੇ ਮੈਂ ਗਈ ਹਾਂ ਦਵਾਈ ਲੈਣ ਅਤੇ ਉਹ ਮੁੜ ਕੇ ਮਿਲੀ ਨਹੀਂ, ਡਾਕਟਰ ਨੇ ਤਾਂ ਆਧਾਰ ਕਾਰਡ ਕੀਤਾ ਨਹੀਂ। ਫਿਰ ਮੈਂ ਲਾਗੇ ਕਿਸੇ ਨੂੰ ਪੰਜ ਸੌ ਰੁਪਈਆ ਦੇ ਕੇ ਫੋਨ 'ਤੇ ਮੈਂ ਇਹਨਾਂ ਨੂੰ ਦਰਦ ਦੀ ਦਵਾਈ ਲਿਆ ਕੇ ਦਿੱਤੀ ਸੀ।
ਪੰਜ ਸੌ ਰੁਪਈਆ ਵੀ ਲੋੜ 'ਚ ਕਿਸੇ ਨੇ ਨਹੀਂ ਦਿੱਤਾ?
ਨਹੀਂ, ਉਦੋਂ ਘਰ ਨਹੀਂ ਸੀ ਨਾ ਹੈਗਾ ਕੋਈ ਵੀ, ਜਿਸ ਤਰ੍ਹਾਂ ਕੰਮਾਂ ਕੁੰਮਾਂ 'ਤੇ ਵੀ ਗਏ ਸੀਗੇ ਬੰਦੇ ਕੁਛ, ਤਦ ਕਰਕੇ ਵੀ ਸ਼ਾਇਦ।
ਤੇ ਹੁਣ ਮੈਂ ਉਸ ਸੱਜਣ ਨਾਲ ਮਿਲਾਉਣ ਜਾ ਰਿਹਾ ਜਿਹੜਾ ਸਾਨੂੰ ਇੱਥੇ ਲੈ ਕੇ ਆਇਆ। ਮੈਂ ਭਾਜੀ ਨੂੰ ਕਹਿੰਦਾ ਕਿ ਕੈਮਰੇ ਸਾਹਮਣੇ ਆਉਣ, ਕਿਉਂਕਿ ਅਜਿਹੇ ਸੱਜਣਾਂ ਨੂੰ ਮੈਂ ਅਕਸਰ ਹੀ ਕਹਿੰਦਾ ਹੁੰਦਾ ਕਿ ਫਰਿਸ਼ਤੇ ਨੇ, ਕਿਉਂਕਿ ਜਿਹੜਾ ਇਨਸਾਨ ਅਜੋਕੇ ਸਮੇਂ ਦੇ ਵਿੱਚ, ਜਿਹਨੂੰ ਕਲਯੁੱਗ ਦਾ ਬੜਾ ਭਿਆਨਕ ਸਮਾਂ ਕਿਹਾ ਜਾਂਦਾ ਹੈ, ਕਿਸੇ ਦਾ ਦਰਦ ਜਾਣਦਾ ਹੈ, ਦਰਦ ਨੂੰ ਲੋਕਾਂ ਨੂੰ ਵੰਡਾਉਣ ਦੀ ਕੋਸ਼ਿਸ਼ ਕਰਦਾ, ਉਹ ਫਰਿਸ਼ਤਾ ਹੁੰਦਾ। ਸਤਿ ਸ਼੍ਰੀ ਅਕਾਲ ਭਾਜੀ, ਸ਼ੁਭ ਨਾਮ ਕੀ, ਕਿੱਥੋਂ ਰਹਿਣ ਵਾਲੇ ਹੋ?
ਸਰ, ਮੇਰਾ ਨਾਮ ਮਨਜੀਤ ਸਿੰਘ ਆ, ਸਰਬੱਤ ਦਾ ਭਲਾ ਸੇਵਾ ਸੁਸਾਇਟੀ ਹਸਨਪੁਰ ਕਲਾਂ ਤੋਂ ਜੀ।
ਤੁਸੀਂ ਅਕਸਰ ਹੀ ਇੱਦਾਂ ਦੇ ਪਰਿਵਾਰਾਂ ਨੂੰ ਮਦਦ ਦੇਣ ਵਾਸਤੇ, ਹੈਲਪ ਕਰਨ ਵਾਸਤੇ ਪਹੁੰਚਦੇ ਹੋ। ਕੀ ਕਹਿਣਾ ਚਾਹੁੰਦੇ ਹੋ? ਭਰਾ ਦੇ ਹਾਲਾਤ ਵੇਖੇ ਆ, ਭੈਣ ਦੇ ਹਾਲਾਤ ਵੇਖੇ ਆ, ਬੱਚਾ ਤੁਸੀਂ ਚਿਹਰਾ ਵੇਖ ਰਹੇ ਹੋ ਬੱਚੇ ਦਾ, ਬੜਾ ਕੁਝ ਆਸ ਲਾ ਕੇ ਉਹ ਵੇਖਦਾ ਜਦੋਂ ਘਰ ਕੋਈ ਆਉਂਦਾ ਵੀ ਕੀ ਮਦਦ ਕਰਨ ਆਏ ਸਾਡੀ।
ਹਾਂਜੀ ਭਾਜੀ, ਅਸੀਂ ਤੁਹਾਡੇ ਮਾਧਿਅਮ ਰਾਹੀਂ ਇਹੀ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਅਸੀਂ ਕੱਲ੍ਹ ਜਦੋਂ ਆਏ ਸੀਗੇ, ਵੈਰੀਫਾਈ ਕੀਤਾ ਅਤੇ ਵੀਰ ਦੇ ਜਿਹੜੀ ਲੱਤ ਲੱਤ ਹੀ ਬਹੁਤ ਜ਼ਿਆਦਾ ਖਰਾਬ ਸੀ, ਸਮੈਲ ਬਹੁਤ ਜ਼ਿਆਦਾ ਆਉਂਦੀ ਸੀ। ਤਾਂ ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਦਾਨੀ ਸੱਜਣਾਂ ਨੂੰ ਕਿ ਕਿ ਜ਼ਰੂਰ ਇਸ ਪਰਿਵਾਰ ਦੀ ਜਿਹੜੀ ਹੈਲਪ ਕੀਤੀ ਜਾਵੇ ਅਤੇ ਪਿੰਡ ਵਾਸੀਆਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਇਸ ਵੀਰ ਦੇ ਵਿਚਾਰੇ ਦੀ ਹੈਲਪ ਕੀਤੀ ਜਾਵੇ, ਕਿਉਂਕਿ ਬੱਚਾ ਛੋਟਾ ਵਾ ਅਤੇ ਜਿੱਦਾਂ ਭੈਣ ਦੱਸ ਰਹੀ ਹੈ ਕਿ ਇਹ ਵੀਰ ਡਿੱਗ ਪਿਆ ਸੀਗਾ ਅਤੇ ਮੈਡੀਸਨ ਲੈਣੀ ਸੀਗੀ ਅਤੇ ਪੰਜ ਸੌ ਰੁਪਈਆ ਵੀ ਜਿਹੜਾ ਪੰਜ ਸੌ ਰੁਪਈਏ ਦੇ ਵਿੱਚ ਆਪਣਾ ਫੋਨ ਗਹਿਣੇ ਰੱਖ ਕੇ ਅਤੇ ਫਿਰ ਇਹ ਮੈਡੀਸਨ ਲੈ ਕੇ ਆਏ ਆ। ਅਤੇ ਭੈਣ ਵਿਚਾਰੀ ਜਿਹੜੀ ਕੰਮ ਕਰਦੀ ਆ ਅਤੇ ਬਾਰ੍ਹਾਂ ਸੌ ਰੁਪਈਆ ਜਿਹੜਾ ਉਹਨੂੰ ਮਹੀਨੇ ਦਾ ਮਿਲਦਾ ਵਾ ਅਤੇ ਇੰਨੀ ਮਹਿੰਗਾਈ ਦੇ ਵਿੱਚ ਜਿਹੜਾ ਤੁਹਾਨੂੰ ਪਤਾ ਹੀ ਆ ਕਿ ਬਾਰ੍ਹਾਂ ਸੌ ਰੁਪਈਏ ਦੇ ਨਾਲ ਖੋ ਘਰ ਦਾ ਜਿਹੜਾ ਗੁਜ਼ਾਰਾ ਨਹੀਂ ਹੁੰਦਾ।
ਤੇ ਇਹ ਸੀ ਜੀ ਕੁਲਦੀਪ ਸਿੰਘ ਦੇ ਘਰ ਦੇ ਹਾਲਾਤ। ਉਹਨਾਂ ਵੱਲੋਂ ਤੇ ਗੁਹਾਰ ਲਗਾਈ ਗਈ ਹੈ। ਸਾਡੇ ਚੈਨਲ ਵੱਲੋਂ ਵੀ ਸਾਰੇ ਦਾਨੀ ਸੱਜਣਾ, ਐਨ ਆਰ ਆਈ ਵੀਰਾਂ ਨੂੰ ਬੇਨਤੀ ਹੈ ਕਿ ਇਹੋ ਜਿਹੀ ਜਗ੍ਹਾ 'ਤੇ ਦਾਨ ਕਰਨਾ, ਕਹਿੰਦੇ ਨੇ ਮਾਇਆ ਵੱਧਦੀ ਹੈ, ਘਟਦੀ ਨਹੀਂ ਹੈ ਅਤੇ ਤੁਹਾਡਾ ਅਸਲ ਦਾਨ ਇੱਦਾਂ ਹੀ ਲੱਗਦਾ ਹੈ। ਸਾਡੇ ਚੈਨਲ ਵੱਲੋਂ ਬੇਨਤੀ ਹੈ ਕਿ ਜਿਹੜਾ ਫੋਨ ਨੰਬਰ ਭੈਣ ਨੇ ਬੋਲਿਆ ਹੈ, ਉਸ ਨੰਬਰ 'ਤੇ ਤੁਸੀਂ ਡਾਇਰੈਕਟ ਇਸ ਪਰਿਵਾਰ ਨਾਲ ਕੰਟੈਕਟ ਕਰ ਸਕਦੇ ਹੋ। ਇਹਨਾਂ ਦੀ ਕੀ ਲੋੜ ਹੈ, ਉਹ ਹੈਲਪ ਕਰ ਸਕਦੇ ਹੋ। ਵੇਖਦੇ ਰਹੋ ਚੈਨਲ ਦਾ R N news.